ਕਹੇਗਾ ਇਹ ਮੇਰੇ ਵੱਸ ਦਾ ਰੋਗ ਨਹੀਂ, ਸਦੀਕ ਸਾਹਿਬ ਨਹੀਂ ਵਜਾ ਸਕਦਾ। ਜਿਹੜੀ ਵਜਾਉਣ ਵਾਲੀ ਚੀਜ਼ ਆ ਮੈਂ ਵਜਾ ਸਕਦਾ। ਇਲਾਕੇ ਵਾਲਿਓ, ਸਰਦਾਰ ਮਲਕੀਤ ਸਿੰਘ ਜੀ ਮੇਰੇ ਸਾਹਮਣੇ ਤਸ਼ਰੀਫ ਫਰਮਾ ਨੇ। ਦੇਖਣ ਨੂੰ ਬੜੇ ਦੇਸੀ ਬੰਦੇ ਲੱਗਦੇ ਆ।
ਹੈਲੋ।
ਹਰ ਬੰਦੇ ਨੂੰ ਪਿਆਰ ਮੁਹੱਬਤ ਕਰਨ ਵਾਲੇ ਸੱਜਣਾ santi। santi ਸਾਡਾ ਇਲਾਕਾ ਹੈ ਹੀ ਦੇਸੀ, ਅੰਦਰੋਂ ਅਸੀਂ ਪਰਦੇਸੀ। ਪਰ ਜੇ ਕੋਈ ਬੰਦਾ ਸਾਡੇ ਨਾਲ ਖੁੰਦਕ ਨਾਲ ਗੱਲ ਕਰੇ, ਉਹਨੂੰ ਅਸੀਂ ਚੁੰਬੜ ਵੀ ਨਹੀਂ ਕਰਦੇ। ਕੀ ਹੈ?
ਵੇ ਮੈਂ ਤਾਂ ਠੀਕ ਆ। ਕਾਫੀ ਦੇਰ ਹੋ ਗਈ, ਮੁੰਡਾ ਮੇਰੇ ਵੱਲ ਝਾਕੀ ਜਾਂਦਾ।
ਕਿਹੜਾ?
ਉਹ ਸਾਹਮਣੇ ਬੈਠਾ।
ਉਹ ਜਿਹੜਾ ਮੁੱਛਾਂ ਨੂੰ ਵੱਟ ਦੇਈ ਜਾਂਦਾ ਖੱਬੇ ਪਾਸੇ?
ਆਹੋ।
ਉਹ ਤੇਰੇ ਵੱਲ ਨਹੀਂ ਦੇਖਦਾ, ਮੇਰੇ ਵੱਲ ਦੇਖਦਾ, ਮੇਰਾ ਫੈਨ ਆ।
ਕਾਹਨੂੰ ਵੀ, ਉਹ ਤਾਂ ਮੇਰੇ ਵੱਲ ਝਾਕਦਾ।
ਲੈ ਤੇਰੇ ਨੂੰ ਵੱਡੀ ਸੋਨੀਆ ਗਾਂਧੀ ਵੱਲ ਝਾਕਦਾ, ਮੈਂ ਕਹਿੰਦਾ ਮੇਰਾ ਫੈਨ ਆ ਬੰਦਾ, ਮੇਰੇ ਵੱਲ ਝਾਕਦਾ।
ਵੇ ਮੈਂ ਤੈਨੂੰ ਕੀ ਕਹਿਨੀ ਆ, ਮੇਰੇ ਵੱਲ ਝਾਕਦਾ।
ਉਹ ਮੈਂ ਕਿਹਾ ਮੇਰੇ ਵੱਲ ਝਾਕਦਾ, ਮੈਂ ਤੈਨੂੰ ਕਹਿੰਦਾ ਮੇਰੇ ਵੱਲ ਝਾਕਦਾ।
ਕੀ ਬੋਲੀ ਜਾਣਾ, ਜਾਂ ਮੈਂ ਤੈਨੂੰ ਕਹਿ ਤਾ ਕਿ ਉਹ ਮੇਰੇ ਵੱਲ ਝਾਕਦਾ।
ਅੱਛਾ।
ਆਹੋ।
ਫਿਰ ਇੱਥੋਂ ਪਤਾ ਲੱਗਦਾ ਲక్ష్ਮੀ ਦੇ ਮੂੰਹ ਨੂੰ ਸਲਾਮਾ, ਕ੍ਰਿਸ਼ਨ ਨੂੰ ਮੱਥਾ ਕੋਈ ਨਹੀਂ ਟੇਕਦਾ। ਤੇਰੇ ਵੱਲ ਹੀ ਝਾਕਦਾ ਹੋਣਾ, ਫਿਰ ਮੈਨੂੰ ਨਹੀਂ ਪਤਾ ਲੱਗਾ ਕਿਵੇਂ ਐਸਾ।
ਚੱਲ ਛੱਡ ਨਾ, ਇਹ ਦੱਸ ਮੈਨੂੰ, ਕੱਲ ਬੜਾ ਨਿਖਰਿਆ ਫਿਰਦਾ ਸੀ, ਕਿੱਥੇ ਨੂੰ ਤੁਰਿਆ ਸੀ?
ਉਹ ਮੈਂ ਭੈਣ ਨੂੰ ਸੰਧਾਰਾ ਦੇ ਕੇ ਆਇਆ।
ਅੱਛਾ।
ਪਹਿਲਾਂ ਮੈਂ ਭੈਣ ਨੂੰ ਸੰਧਾਰਾ ਦੇਣ ਗਿਆ ਸੀ। ਓਏ ਉਦੋਂ ਮੈਂ 15 ਕਿਲੋ ਗੰਢੇ ਲਾ ਕੇ ਸਾਈਕਲ ਤੇ ਲੈ ਗਿਆ, ਇੱਕ ਹੌਲਦਾਰ ਨੇ ਮੈਨੂੰ ਰੋਕ।
ਕੀ ਗੱਲ ਹੋਈ?
ਮੈਨੂੰ ਕਹਿੰਦਾ ਬੈਲਟ ਕਿੱਥੇ?
ਬੈਲਟ?
ਮੈਂ ਕਿਹਾ ਜੀ ਸਾਈਕਲ ਦੀ ਬੈਲਟ।
ਹਾਂ।
ਮੈਂ ਉਹੀ ਗੱਲਾਂ ਪੈਂਟ ਚੋਂ ਕੱਢੀ ਬੈਲਟ, ਮੈਂ ਕਿਹਾ ਆਹ ਲਓ।
ਅੱਛਾ।
ਉਹਦਾ ਵੀ ਲੰਡੂ ਜਿਹਾ ਪੈਗ ਲੱਗਿਆ, ਮੈਨੂੰ ਕਹਿੰਦਾ ਜਾ। ਕਹਿੰਦਾ ਰੁਕ ਰੁਕ, ਬੱਤੀ ਕਿੱਥੇ ਆ?
ਹਾਏ ਹਾਏ, ਦੱਸ।
ਲਾਈਟ ਕਿੱਥੇ ਆ?
ਹਾਂ।
ਮੈਂ ਕਿਹਾ ਤੇਰੀ ਲਾਈਟ ਮੈਨੂੰ ਬੁਝੀ ਲੱਗਦੀ, ਮੇਰੇ ਕੋਲ ਹੈਗੀ, ਮੈਂ ਟਾਰਚ ਅਮਲੀ ਰੱਖਦੇ ਆ, ਮੈਂ ਟਾਰਚ, ਮੈਂ ਕਿਹਾ ਹੈਗੀ। ਕਹਿੰਦਾ ਜਾ।
ਹਾਂ।
ਕਹਿੰਦਾ ਇੱਕ ਮਿੰਟ ਰੁਕ, ਚੁੰਗੀ।
ਹੈ?
ਕਹਿੰਦਾ ਚੁੰਗੀ ਕੌਣ ਕਟਾਊ? ਮੈਂ ਕਿਹਾ ਪੁਰਾਣੇ ਸਮਾਨ ਤੇ ਵੀ ਚੁੰਗੀ ਲੱਗਣ ਲੱਗ ਗਈ।
ਹਾਏ ਹਾਏ, ਦੱਸ।
ਕਹਿੰਦਾ ਆਹੋ।
ਹਾਂ।
ਮੈਂ ਕਿਹਾ ਫਿਰ ਪਿੱਛੇ ਬਾਪੂ ਤੇ ਬੇਬੇ ਆਉਂਦੇ, ਉਹਨਾਂ ਦੀ ਵੀ ਪਰਚੀ ਕਟਾਉਣੀ ਪਊ।
ਹਾਏ ਹਾਏ।
ਹੁਣ ਮੈਂ ਫਿਰ ਹਾਰ ਕੇ ਮੈਂ ਲੈ ਕੇ ਗਿਆ, ਮੈਂ ਭੈਣ ਨੂੰ ਸੰਧਾਰਾ ਤੇ santi ਮਹਿੰਗਾਈ ਬਹੁਤ।
ਕੀ ਗੱਲ ਹੋਈ?
ਮੈਂ ਸੋਚਿਆ ਭਾਣਜਿਆਂ ਵਾਸਤੇ ਫਰੂਟ ਲੈ ਚੱਲੀ।
ਆਹੋ, ਖਾਲੀ ਹੱਥ ਜਾਂਦੇ ਚੰਗੇ ਨਹੀਂ ਲੱਗਦੇ।
ਮੈਂ ਕੇਲੇ ਵਾਲੀ ਰੇਹੜੀ ਤੇ ਗਿਆ, ਮੈਂ ਜਾ ਕੇ ਪੁੱਛਿਆ ਵੀ ਕੇਲੇ ਦਰਜਨ ਕਿਵੇਂ ਆ?
ਹਾਂ।
ਕਹਿੰਦੇ 25 ਰੁਪਏ।
ਹਾਏ ਹਾਏ, ਇੰਨੀ ਮਹਿੰਗੇ।
ਮੈਂ ਦੂਜੀ ਰੇਹੜੀ ਤੇ ਗਿਆ, ਕਹਿੰਦੇ 22 ਰੁਪਏ।
ਨਾ ਲੈ ਲੈ।
ਮੈਂ ਢਿੱਲਾ ਜਿਹਾ ਮੂੰਹ ਕਰਕੇ santi ਮੁੜਨ ਹੀ ਲੱਗਿਆ ਸੀ, ਗਾਹਾਂ ਇੱਕ ਗੇਟ ਕੋਲੇ ਖੜਾ ਹੋ ਕੇ ਦੇ 5 ਰੁਪਏ ਦਰਜਨ ਕੇਲੇ।
ਹਾਂ।
5 ਰੁਪਏ ਦਾ।
ਨਾ 5 ਰੁਪਏ ਦਰਜਨ ਕੇਲੇ ਵੇ, ਕਿਹੜੇ ਕੇਲੇ?
ਕੇਲਿਆਂ ਦਾ ਨਾਂ ਹੀ ਸੀ santi, ਪਰ ਦੇਖ ਲੈ ਮੈਂ ਵੀ ਇਕੱਠੇ 2 ਦਰਜਨ ਹੀ ਲਿਫਾਫੇ 'ਚ ਪਵਾ ਲਏ।
ਅੱਛਾ।
ਉਹਨੇ ਵੀ ਤੁੱਥ ਮੁੱਥ ਜਿਹਾ ਕਰਕੇ ਲਿਫਾਫਾ ਮੈਨੂੰ ਫੜਾਤਾ, ਜਿਵੇਂ ਮੈਂ ਖਿਆਲ ਚ ਹੋਇਆ ਹੁਣ।
ਹਾਏ ਹਾਏ ਦੱਸ।
ਗਾਹਾਂ ਸੁਣ ਲਾ ਸੰਤੀਏ, ਮੈਂ ਕੇਲਿਆਂ ਵਾਲਾ ਲਿਫਾਫਾ ਲੈ ਕੇ ਬੱਸ 'ਚ ਬਹਿ ਗਈ।
ਹਾਂ। ਅੱਛਾ।
ਮੈਂ ਨਾਲ ਦੀ ਖਾਲੀ ਸੀਟ ਤੇ ਕੇਲਿਆਂ ਵਾਲਾ ਲਿਫਾਫਾ ਰੱਖ।
ਚੰਗਾ ਕੀਤਾ।
ਉੱਥੇ ਇੱਕ ਤੋਕੜ ਜੀ ਬੁੜੀ ਆਈ, ਲਿਫਾਫੇ ਤੇ ਧਾੜ ਦੇਣੇ ਆਵੇ।
ਨਾ ਕੇਲਿਆਂ ਤਾਂ ਨੇ ਜਮਾਂ ਹੀ ਕੜਾਹ ਕਰਤਾ ਹੁਣ।
ਮੈਂ ਕਿਹਾ santi, ਇਹ ਕੇਲਿਆਂ ਦਾ ਜਮਾਂ ਹੀ ਕਰੂਟਾ ਹੋ ਗਿਆ।
ਸਿੱਟ ਤੇ।
ਲੈ ਕਹਿੰਦੀ ਸਿੱਟ ਤੇ, ਇੰਨੇ ਮਹਿੰਗੇ ਕੇਲੇ ਕਹਿੰਦੀ ਸਿੱਟ ਤੇ।
ਹਾਂ।
ਮੈਂ ਉਵੇਂ ਲਿਫਾਫਾ ਚੱਕਿਆ ਭੈਣ ਦੇ ਘਰ ਤੇ।
ਅੱਛਾ।
ਮੈਂ ਕੇਲਿਆਂ ਵਾਲਾ ਲਿਫਾਫਾ ਭੈਣ ਨੂੰ ਫੜਾਤਾ।
ਹਾਂ।
ਅੱਛਾ ਭੈਣ ਐਡੀ ਤਿੱਖੀ ਦੇਖੀ ਤਾਂ ਉਹਨੇ ਕੌਲੀਆਂ ਵਾਲੇ ਚਮਚੇ ਨਿਆਣਿਆਂ ਨੂੰ ਪਾ ਕੇ ਚਮਚੇ ਫੜਾਤਾ।
ਹਾਂ। ਹਾਏ ਹਾਏ ਦੱਸ।
ਉਧਰ ਸਾਡਾ ਪ੍ਰਾਹੁਣਾ ਆਇਆ।
ਹਾਂ।
ਪ੍ਰਾਹੁਣਾ ਆ ਕੇ ਕਹਿੰਦਾ ਨਿਆਣੇ ਕੀ ਖਾਂਦੇ ਆ? ਭੈਣ ਕਹਿੰਦੀ ਕੇਲੇ।
ਆਹੋ ਕੇਲੇ ਹੀ ਖਾਂਦੇ ਆ।
ਕਹਿੰਦਾ ਕੇਲੇ ਚਮਚੇ ਨਾਲ ਖਾਂਦੇ ਆ।
ਨਾ ਭੈਣ ਕੀ ਕਹਿੰਦੀ?
ਭੈਣ ਕਹਿੰਦੀ ਆਹੋ ਵੀਰ ਜੀ ਹੋਰੀ ਅੱਜ ਤਰੀ ਵਾਲੇ ਕੇਲੇ ਲੈ ਕੇ ਆਏ। ਹੋਰ ਸੁਣਾ।
ਚੱਲ ਛੱਡ।
ਹਾਂ।
ਬੇਬੇ ਦਾ ਕੀ ਹਾਲ ਆ?
ਹੁਣ ਤੈਨੂੰ ਬੇਬੇ ਯਾਦ ਆ ਗਈ?
ਵੇ ਕਿਉਂ ਲੜੀ ਜਾਨਾ, ਘਰੇ ਸੁੱਖੀ ਸਾਂਦੀ?
ਬੇਬੇ ਨੇ ਤਾਂ ਕੰਮ ਬਹੁਤ ਖਰਾਬ ਕੀਤਾ।
ਕੀ ਗੱਲ?
ਪਿੱਛੇ ਜੇ ਮੈਨੂੰ ਰਿਸ਼ਤਾ ਕਰਨ ਵਾਲੇ ਆ ਗਏ ਮੇਰੇ ਛੋਟੇ ਭਾਈ।
ਛੋਟੇ ਭਾਈ ਨੂੰ ਕਰਨ ਆਏ ਹੁਣ, ਤੈਨੂੰ ਕਾਹਨੂੰ?
ਸਾਰਾ ਕੰਮ ਠੀਕ ਹੋ ਗਿਆ ਸੀ।
ਅੱਛਾ।
ਲੈਣ ਦੇਣ ਦਾ ਹਿਸਾਬ ਨਿਬੜ।
ਅੱਛਾ, ਵਧਾਈਆਂ।
ਬੇਬੇ ਨੇ ਵਧਾਈਆਂ ਕਾਹਦਾ, ਬੇਬੇ ਨੇ ਭੂਗਣੇ ਚਵਾਨੀ ਫਸਾ।
ਹਾਏ ਹਾਏ, ਕੀ?
ਕਹਿੰਦੀ ਮੈਂ ਵਾਲੀਆਂ ਲੈਣੀ।
ਨਾ ਹੁਣ ਐਸ ਉਮਰ ਚ ਆ ਕੇ ਬੇਬੇ ਵਾਲੀਆਂ ਭਾਲਦੀ, ਦਾਜ ਮੰਗਦੀ ਆ।
ਫਿਰ ਤੈਨੂੰ ਪਤਾ ਮੇਰੇ ਸੁਭਾਅ ਦਾ।
ਤੇ ਲੜ ਪਿਆ?
ਲੜ ਪਿਆ।
ਚੰਗਾ ਕੀਤਾ।
ਘਰੋਂ ਜਿਉਂ ਭੱਜੀ ਜਾਂਦਾ ਹੀ ਬੋੜੇ ਖੂਹ ਚ ਦੜਮ ਦੇਣੇ ਛਾਲ ਮਾਰੀ।
ਨੀ ਮੈਂ ਮਰ ਜਾ।
ਮੈਂ ਕਿਹਾ ਚੱਲ ਚੰਗਾ ਕੀਤਾ, ਇਹਦਾ ਫਾਹਾ ਵੱਢੇਗਾ ਪਰੇ ਮਰੇ।
ਹਾਂ।
ਪਰ ਕਾਹਨੂੰ ਮਰਦੀ ਹੈ?
ਨਾ ਖੂਹ 'ਚ ਛਾਲ ਮਾਰੀ ਤਾਂ ਵੀ ਬਚ ਗਈ, ਉਹ ਕਿਵੇਂ?
ਪੁਰਾ ਜਿਹਾ ਚੱਲਦਾ ਸੀ ਜਿੱਦਣ ਹਨੇਰੀ ਜੀ।
ਆਹੋ।
ਬੇਬੇ ਨੇ ਛਾਲ ਮਾਰੀ, ਸੁੱਥਣ ਚ ਹਵਾ ਭਰ ਗਈ, ਬੇਬੇ ਤਾਂ ਬਲਬਲੇ ਵਾਂਗੂ ਪਾਣੀ ਤੇ ਤਰਦੀ। ਤਾਹਾਂ ਨੂੰ ਝਾਕੀ ਜਾਵੇ, ਚੌਂਕੜੀ ਮਾਰੀ, ਕੱਢੋ। ਮੈਂ ਕਿਹਾ ਹੁਣ ਨਹੀਂ ਕੱਢਦੇ, ਡੁੱਬ ਜਾ।
ਵੇ ਕਾਹਨੂੰ ਕੱਢ ਲੈਣੀ ਸੀ ਵਿਚਾਰੀ।
ਫੇ ਲੱਜਾਂ ਲੁੱਜਾਂ ਸੁੱਟ ਕੇ ਕੱਢ ਲਈ ਸਨ।
ਚੰਗਾ ਕੀਤਾ।
ਫੇਰ ਨਹੀਂ ਹਟੀ।
ਹਾਂ।
ਆਉਂਦੇ ਹੀ ਕੋਠੇ ਤੇ ਚੜ੍ਹ ਗਈ।
ਹਾਏ ਹਾਏ।
ਕਹਿੰਦੀ ਮੈਂ ਗੁੱਡਾ ਉਡਾਉਣਾ।
ਪਤੰਗ ਉਡਾਉਣਾ।
ਕਹਿੰਦੀ ਮੈਂ ਪਤੰਗ ਉਡਾਉਣਾ।
ਨਾ ਫੇਰ?
ਉਧਰ ਸਾਡੇ ਤਾਏ ਨੇ ਗੁੱਡਾ ਉਡਾਤਾ, ਉਧਰ ਬੇਬੇ ਨੇ ਗੁੱਡਾ ਚਾੜਤਾ। ਵੇ ਬੇਬੇ ਦੀ ਡੋਰ ਤਕੜੀ ਸੀ, ਦੋਨਾਂ ਦੇ ਪੇਚੇ ਪੈ ਕੇ ਤਾਏ ਦਾ ਗੁੱਡਾ ਬੋ ਹੋ ਗਿਆ।
ਉੱਪਰ ਦੋਵਾਂ ਦੇ ਪੇਚੇ ਪੈ ਗਏ। ਬੇਬੇ
ਬੇਬੇ ਡੋਰ ਲੁੱਟਣ ਲੱਗੀ ਬਨੇਰੇ ਤੋਂ ਦਾੜ ਦੇਣੇ ਥੱਲੇ ਡਿੱਗੀ, ਜਮਾਂ ਹੀ ਬੋ। ਉਹਦਾ santi ਗੋਡਾ ਕਰੂਟਾ ਹੋ ਗਿਆ, ਚੱਪਣੀ ਟੁੱਟ ਗਈ।
ਹਾਏ ਹਾਏ, ਵੇ ਚੰਗੇ ਡਾਕਟਰ ਇਲਾਜ ਲੂਜ ਕਰਵਾਉਣਾ ਸੀ।
ਡਾਕਟਰਾਂ ਨੇ ਜਵਾਬ ਦਿੱਤਾ ਸੀ ਵੀ ਹਕੀਮ ਕੋਲ ਲੈ ਕੇ, ਹਕੀਮ ਨੇ ਜਿਹੜੇ ਢੌਂਚੂ ਰੁਪਈਏ ਹੁੰਦੇ ਖੱਦਰ ਦੇ, ਉਹ ਬੇਬੇ ਦੇ ਗੋਡੇ 'ਚ 5 ਰੁਪਈਏ ਰੱਖੇ।
ਆਹੋ। ਵੇ ਪੰਜ ਕੰਨ ਖਵਾਣੇ ਸੀ, ਥੋੜਾ ਜ਼ਿਆਦਾ ਰਖਵਾਂਦਾ।
ਜ਼ਿਆਦਾ ਰਖਾ ਕੇ ਬੇਬੇ ਕਿਸੇ ਨੂੰ ਚੁਕਾਉਣੀ ਸੀ, ਗੱਲਾਂ ਮਾਰ ਨਾ ਤੂੰ ਤਕੜੀ ਆ ਹੋਰ ਸੁਣ।
ਨਾ ਮੈਂ ਤਾਂ ਠੀਕ ਆ, ਕਦੇ ਮੇਰੇ ਪਿੰਡ ਗੇੜਾ ਗੂੜਾ ਮਾਰ।
ਉਹ ਪਿੰਡ ਤੇਰਾ ਗਾਹਾਂ ਹੈਗਾ ਲਖਨਊ, ਗੱਲਾਂ ਮਾਰਦੇ ਤੇਰੇ ਥਾਂ ਥਾਂ ਰੂੜੀਆਂ ਲੱਗੀਆਂ, ਮੈਂ ਸਾਰੇ ਸੂਰ ਉੱਤੇ ਤੁਰੇ ਫਿਰਦੇ ਹੈ, ਐਡੇ ਐਡੇ ਟੋਏ ਪਏ ਆ। ਪਿੱਛੇ ਤੇ ਮੈਂ ਘਰ ਵਾਲੀ ਨੂੰ ਲੈ ਗਈ।
ਹਾਂ।
ਘਰ ਵਾਲੀ ਨਿਆਣਾ ਨਿੱਕਾ ਹੋਣ ਵਾਲੇ ਮੈਨੂੰ ਸਨਮਾਨ ਕਰਨ ਦੀ ਮਲਕੀ ਸੀ।
ਹਾਂ।
ਘਰ ਵਾਲੀ ਨੂੰ ਨਿਆਣਾ ਨਿੱਕਾ ਹੋਣਾ, ਉਹ ਫਿਲੌਰ ਤੋਂ ਜਦੋਂ ਨਕੋਦਰ ਰੋਡ ਪਈਏ, ਬਸ ਗਾਹਾਂ ਜਾ ਕੇ ਉਖਲੀਆਂ ਜੀ ਜਵਾਕ ਹੋ ਗਿਆ ਘਰ ਵਾਲੀ ਨੂੰ।
ਆਹੋ।
ਨੀ ਮੈਂ ਮਰ ਜਾਣਾ ਕਮਲਿਆ, ਉਹ ਤਾਂ ਇਹ ਸੱਤਵਾਂ ਮਹੀਨਾ ਸੀ।
ਤੂੰ ਸ਼ੁਕਰ ਕਰ 7 ਮਹੀਨੇ ਜਵਾਕ ਹੋਇਆ, ਜੇ ਉਹ ਰੋਡ ਦਾ ਉਹੀ ਹਾਲ ਹੈ ਨਾ, ਆਉਣ ਵਾਲੇ ਦਿਨਾਂ 'ਚ ਸਾਡੀਆਂ ਬੀਬੀਆਂ ਭੈਣਾਂ ਨੂੰ 5 ਮਹੀਨੇ ਨਿਆਣਾ ਹੋਣਾ, ਹਸਪਤਾਲ ਜਾਣ ਦੀ ਲੋੜ ਨਹੀਂ ਪੈਣੀ। ਮੈਂ ਤੁਹਾਨੂੰ ਦੱਸਾਂ।
ਚੱਲ
ਕਹਿੰਦੀ ਪਿੰਡਾਂ ਹੀ ਗਲਾ ਥਾਂ ਥਾਂ ਰੂੜੀਆਂ ਲੱਗੀਆਂ ਪਈਆਂ, ਤੇਰੀ ਸੜਕ ਦੀਂਦੀ ਨਹੀਂ ਫਿਰਨੀ ਤੇਰੀ ਦੀਂਦੀ ਤੇ ਪਿੰਡਾਂ ਤੇ।
ਕਾਹਨੂੰ ਕੀ ਬੋਲੀ ਜਾਨਾ? ਨਾ ਗੱਲ ਸੁਣ, ਜਦੋਂ ਦੀ ਬਾਦਲ ਸਰਕਾਰ ਬਣੀ ਆ ਮੇਰਾ ਪਿੰਡ ਇੰਨਾ ਤਰੱਕੀ ਕਰ ਗਿਆ ਭਜਨੇ, ਤੈਨੂੰ ਕੀ ਦੱਸਾਂ।
ਅੱਛਾ।
ਹੋਰ ਨਵੀਆਂ ਸੜਕਾਂ ਬਣਾਤੀਆਂ।
ਅੱਛਾ।
ਥਾਂ ਥਾਂ ਤੇ ਟੂਟੀਆਂ ਲਾਤੀਆਂ, ਨਵਾਂ ਸਕੂਲ ਬਣਾਤਾ, ਨਵਾਂ ਹਸਪੀਟਲ ਬਣਾਤਾ। ਨਾਲੇ ਗੱਲ ਸੁਣ ਮੇਰੀ, ਥਾਂ ਥਾਂ ਤੇ ਟਾਇਲਟਾਂ ਬਣਾਤੀਆਂ।
ਉਹ ਚੁੱਪ ਕਰਕੇ ਬਹਿ ਜਾ, ਕਹਿੰਦੀ ਥਾਂ ਥਾਂ ਤੇ ਟਾਇਲਟਾਂ ਬਣਾ।
ਤਾਂ ਹੋਰ
ਅਜੇ ਤੱਕ ਅੱਧਾ ਪਿੰਡ ਘੀਸੀ ਕਰਦਾ ਲੱਗਦੀ ਐ ਟਾਇਲਟਾਂ ਬਣਾ। ਮੈਂ ਸਭ ਜਾਣਦਾ, ਗੱਲਾਂ ਮਾਰਦੇ।
ਚੱਲ ਛੱਡ।
ਹਾਂ।
ਨਾ ਤੂੰ
ਗੱਲਾਂ ਮਾਰਦੀ ਹੱਸੀ ਜਾਂਦੀ ਆ ਬੀਬੀ ਜਗਵਾਨ ਕਾ ਪਿੱਛੇ ਬੈਠੇ ਸਾਡੇ ਬੀਬਾ ਰਣਜੀਤ ਆ ਗਏ। ਭਾਈ ਸਾਡਾ ਭਾਈ ਕਿੰਨੇ ਦੇ ਗਏ? ਗੱਲਾਂ ਮਾਰਦੇ ਆ ਸਾਲ ਦੇ ਮੇਰਾ ਲੱਖ। ਸੱਚੀ ਗੱਲ ਆ, ਇਹਨਾਂ ਨੂੰ ਦੇਖ ਕੇ ਨਾ ਮੇਰਾ ਮਨਵਾ ਬੜਾ ਖੁਸ਼ ਹੈ। ਤੂੰ ਹੋਰ ਸੁਣਾ santi.
ਚੱਲ ਛੱਡ ਹੁਣ। ਨਾ ਗੱਲ ਸੁਣੋ, ਤੂੰ ਮੈਨੂੰ ਪੜ੍ਹਿਆ ਲਿਖਿਆ ਲੱਗਦਾ, ਸਮਝਦਾਰ ਲੱਗਦਾ, ਆਪਣੇ ਕੁਛ ਵਿਰਸੇ ਬਾਰੇ, ਕੁਛ ਕਲਚਰ ਬਾਰੇ ਜਾਣਦਾ?
ਲੈ ਵਿਰਸੇ ਦੀਆਂ ਗੱਲਾਂ ਕਰਦੀ। ਉਹ bhajna amli ਨੂੰ 50 ਸਾਲ ਹੋ ਗਏ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਸਾਰੀ ਦੁਨੀਆ ਗਾਹ ਕੇ ਰੱਖ।
ਅੱਛਾ।
ਮੈਂ ਜਿੰਨੇ ਗੁਣੀਆਂ ਗਿਆਨੀਆਂ ਕੋਲੇ ਮੈਂ ਗਿਆ, ਜਿੰਨੇ ਸ਼ਾਸਤਰ ਕੋ ਸ਼ਾਸਤਰ ਕੋਕ ਸ਼ਾਸਤਰ ਮੈਂ ਸਾਰੇ ਪੜ੍ਹੇ। MLA ਸਾਹਿਬ ਮਲਕੀਤ ਸਿੰਘ ਜੀ ਹਰੀ ਜਿਉਂਦੇ ਰਹੋ। ਕਿੰਨੇ ਕੁ ਦੇ ਗਏ? ਕੀ ਗੱਲ ਸੁੰਡੀ ਸਾਂਢੀ ਪੈ ਗਈ ਮਲਕੀਤ ਸਿੰਘ ਦਾ ਲਾ ਕੇ ਦੇ। ਮਾਇਆ ਫਿਰਦੀ ਤੁਰਦੀ ਠੀਕ ਰਹਿੰਦੀ ਆ। ਇਲਾਕੇ ਵਾਲੇ ਇੱਕ ਜਗ੍ਹਾ ਤਾਂ ਪਸ਼ੂ ਵੀ ਕਿੱਲੇ ਤੇ ਗੇੜੇ ਦੇਣ ਲੱਗ ਜਾਂਦਾ ਜੇ ਜ਼ਿਆਦਾ ਦੇਰ ਬੰਨ। ਇੱਕ ਜਗ੍ਹਾ ਪਾਣੀ ਖੜ ਜੇ ਮੁਸ਼ਕ ਜਾਂਦਾ, ਇੱਕ ਜਗ੍ਹਾ ਨਬਜ ਖੜ ਜੇ ਓਮ ਨਮः ਸ਼ਿਵਾਏ ਬੰਦਾ ਉੱਪਰ। ਆਸ ਰੱਖੂਗਾ ਮੈਂ ਦੁਬਾਰਾ ਫਿਰ ਆਉਂਦੇ ਜਾਂਦੇ। ਕਿਵੇਂ?
ਚੱਲ ਛੱਡ।
ਮੈਂ ਜਿੰਨੇ ਸ਼ਾਸਤਰ ਕੋ ਸ਼ਾਸਤਰ ਕੋਕ ਸ਼ਾਸਤਰ ਮੈਂ ਸਾਰੇ ਪਤਾ, ਜਿਹਦੀ ਮਰਜ਼ੀ ਜਿੱਥੋਂ ਮਰਜ਼ੀ ਗੱਲ ਪੁੱਛ।
ਨਾ ਜਿਹੜੇ ਆਪਣੇ ਪੁਰਾਣੇ ਆਸ਼ਿਕ
ਉਹ ਪੁਰਾਣੇ ਨਵੇਂ ਪੁਰਾਣੇ ਅੱਧ ਵਿੱਚ ਕਰ ਲੈ, ਜਿਹਨਾਂ ਦੀ ਮਰਜ਼ੀ ਜਿੱਥੋਂ ਮਰਜ਼ੀ ਗੱਲ ਪੁੱਛ।
ਚੱਲ ਚੱਲ ਫਿਰ ਐਂ ਕਰ, ਮਿਰਜ਼ੇ ਦੀ ਗੱਲ ਸੁਣਾ ਦੇ।
ਮਿਰਜ਼ਾ ਸੁਣ।
ਆਹੋ।
ਲੈ ਮਿਰਜ਼ਾ ਸੁਣ।
ਅੱਛਾ।
ਮਿਰਜ਼ਾ ਜਿਸ ਵਕਤ ਕੰਨਾਂ 'ਚ ਮੁੰਦਰਾਂ ਪਾ ਕੇ ਗੋਰਖਨਾਥ ਦੇ ਟਿੱਲੇ। ਮਿਰਜ਼ਾ ਜਿਸ ਵਕਤ ਕੰਨਾਂ 'ਚ ਮੁੰਦਰਾਂ ਪਾ ਕੇ ਗੋਰਖਨਾਥ ਦੇ ਟਿੱਲੇ ਜਾਂਦਾ।
ਦਰ ਫਿੱਟੇ ਮੂੰਹ ਤੇਰਾ ਵੇ, ਉਹ ਤਾਂ ਰਾਂਝਾ ਸੀ।
ਅੱਛਾ, ਮੈਂ ਵੀ ਕਿਹਾ ਵੀ ਉਹ ਤਾਂ ਜੱਟ। ਮਿਰਜ਼ਾ ਜਿਸ ਵਕਤ ਕਹੀ ਚੱਕ ਕੇ ਨਹਿਰ ਪੱਟ ਕੇ ਲੈ ਆਇਆ।
ਓਹੋ ਵੇ, ਉਹ ਫਰਿਆਦ ਸੀ।
Shanti, ਇਹ ਮਿਰਜ਼ਾ ਕਿਹੜਾ ਹੈ? ਆਏ ਰੱਬਾ, ਜ਼ਿੰਦਗੀ 'ਚ ਪਹਿਲਾ ਦਿਨ ਆ ਜਿੱਥੇ ਮੈਂ ਸਦੀਕ ਸਾਹਿਬ ਹੋਰਾਂ ਨੇ ਮੈਨੂੰ ਹਸਾਤਾ ਵਿੱਚ, ਪਲੀਜ਼। ਹਾਂ ਸੰਤੀਏ।
ਵੇ ਮਿਰਜ਼ਾ ਉਹ ਸੀ ਜਿਹੜਾ ਸਾਹਿਬਾਂ ਨੂੰ ਕੱਢ ਕੇ ਲੈ ਗਿਆ ਸੀ।
ਪਹਿਲਾਂ ਕਾਹਤੋਂ ਨਹੀਂ ਦੱਸਿਆ? ਲੈ ਪਰ ਹੁਣ ਸੁਣ, ਮਿਰਜ਼ਾ ਜਿਸ ਵਕਤ ਸਾਹਿਬਾਂ ਨੂੰ ਕੱਢ ਕੇ ਲੈ ਗਿਆ, ਰਸਤੇ ਦੇ ਵਿੱਚ ਜੰਡ ਥੱਲੇ ਬੈਠੇ ਆਰਾਮ ਕਰ।
ਅੱਛਾ, ਹਾਂ।
ਮਿਰਜ਼ਾ ਸਾਹਿਬਾਂ ਦੀ ਬੁੱਕਲ ਦੇ ਵਿੱਚ, ਸਾਹਿਬਾਂ ਮਿਰਜ਼ੇ ਦੇ ਵਾਲਾਂ ਦੇ ਵਿੱਚ ਪੋਲਾ ਪੋਲਾ ਹੱਥ ਫੇਰ ਕੇ ਮਿਰਜ਼ੇ ਨੂੰ ਪਿਆਰ ਨਾਲ ਕਹਿੰਦੀ ਆ।
ਆਏ ਹਾਏ। ਕੀ ਕਹਿੰਦੀ?
ਕਹਿੰਦੀ, ਡਾਰਲਿੰਗ, ਮੁਸ਼ਕ ਜਿਹਾ ਮਾਰਦਾ, ਨਹਾਤੇ ਨੂੰ ਕਿੰਨੇ ਕੁ ਦਿਨ ਹੋ ਗਏ? ਗੱਲਾਂ ਮਾਰਦੇ।
ਚੱਲ ਛੱਡ।